ਕੋਈ ਵਿਰਲੇ। ਤੁਸੀਂ 100 ਰੁਪਈਆ ਗੁਰਦੁਆਰੇ ਦੇ ਕੇ ਆਪਣੇ ਨਾਂ ਦਾ ਪੱਥਰ ਲਵਾ ਦਿੰਦੇ ਆ। ਤੁਸੀਂ 1 ਘੰਟਾ ਗੁਰਦੁਆਰੇ ਬਹਿ ਕੇ ਕਹਿ ਦਿੰਦੇ ਆ ਮੈਂ ਘੰਟਾ ਗੁਰੂ ਘਰ ਹਾਜ਼ਰੀ ਭਰੀ ਹੈ, ਪਰ ਤੱਕੋ ਕਿਤੇ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਗੁਰੂ ਸਾਹਿਬ ਨੂੰ ਸਮਰਪਿਤ ਕਰਤੀ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਕੋਈ ਬੰਦਾ 2 ਘੰਟੇ ਗੁਰਦੁਆਰੇ ਰਹਿ ਕੇ ਤਾਂ ਦਿਖਾਵੇ, ਕੋਈ ਬੰਦਾ ਰਵੇ ਤੇ ਸਹੀ ਨਾ ਗੁਰਦੁਆਰੇ, ਫੇਰ ਪਤਾ ਲੱਗੂਗਾ ਕੀ ਹੈ, ਫੇਰ ਪਤਾ ਲੱਗੂਗਾ। ਪਰ ਉਹਨਾਂ ਨੇ ਪੂਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾਈ ਹੈ। ਬਸ ਇੰਨਾ ਹੀ ਕਰਕੇ ਦਿਖਾ ਦਿਓ ਵੀ ਗੁਰੂ ਘਰ ਰਹਿ ਕੇ ਹੀ ਦਿਖਾ ਦਿਓ ਤੁਸੀਂ, ਬਾਕੀ ਗੱਲਾਂ ਤੇ ਛੱਡ ਦਿਓ, ਜਪ ਤਪ ਤੇ ਅੱਗੇ ਦੀਆਂ ਗੱਲਾਂ, ਬਸ ਇੰਨਾ ਹੀ ਕਰਕੇ ਦਿਖਾ ਦਿਓ, ਘਰ ਹੀ ਛੱਡ ਕੇ ਦਿਖਾ ਦਿਓ। ਬਹੁਤ ਔਖਾ ਘਰ ਛੱਡਣਾ, ਬਹੁਤ ਔਖਾ ਘਰ ਤਿਆਗਣਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੱਲਾਂ ਬਹੁਤ ਕਰਨ ਵਾਲੇ ਬੈਠੇ ਆ, ਪਰ ਕਰਨ ਵਾਲੇ ਕੋਈ ਕੋਈ ਹੁੰਦੇ ਆ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਮਹਾਂਪੁਰਖ ਹੁੰਦੇ ਨੇ, ਨਾਮ ਜਪਣ ਵਾਲੇ, ਉਹ ਵਿਰਲੇ ਹੁੰਦੇ ਆ।